ਕੰਮ ਨਾ ਕਰੋ। ਗਲਤ ਕੰਮ ਬਹੁਤ ਤਰ੍ਹਾਂ ਦੇ ਆ ਜੀ। ਹਾਲੇਲੂਇਆ। ਪਰ ਅਸੀਂ ਅੱਜ ਜੇ ਅਸੀਂ ਉਸ ਹਜ਼ੂਰੀ ਵਿੱਚ ਜਾ ਕੇ ਖੁਦਾ ਦੀ ਮਹਿਮਾ ਕਰਦੇ ਹਾਂ, ਖੁਦਾ ਦੀ ਵਡਿਆਈ ਕਰਦੇ ਹਾਂ, ਤੇ ਯਹੋਵਾ ਉਹਦੇ ਬਦਲੇ ਕੀ ਦਿੰਦਾ ਹੈ? ਤੇ ਜੇਕਰ ਖੁਦਾ ਦੀ ਹਜ਼ੂਰੀ ਵਿੱਚ ਜਾ ਕੇ ਅਸੀਂ ਗਲਤ ਇੱਛਾ ਦੇ ਨਾਲ ਜਾਂਦੇ ਹਾਂ ਜਾਂ ਗਲਤ ਕੰਮ ਕਰਦੇ ਹਾਂ ਜਾਂ ਹੋਰ ਤਰ੍ਹਾਂ ਦੇ ਇਸ ਜਗ੍ਹਾ ਤੇ ਆਣ ਕੇ ਗਲਤ ਹਜ਼ੂਰੀ ਨੂੰ ਜਾਂ ਖਰਾਬ ਕਰਦੇ ਹਾਂ, ਤੇ ਉਹਦੇ ਬਦਲੇ ਯਹੋਵਾ ਕੀ ਦਿੰਦਾ ਹੈ? ਹਾਲੇਲੂਇਆ। ਬਾਤ ਸਮਝ ਆ ਰਹੀ ਹੈ ਨਾ? ਮੇਰੇ ਸਪੀਕਰ ਨੂੰ ਮੈਂ ਇੱਕ ਸਾਈਡ ਤੇ ਰੱਖ ਦਿਆਂ। ਹਾਲੇਲੂਇਆ। ਹਾਂਜੀ, ਅਸੀਂ ਦੇਖਾਂਗੇ ਯਹੋਵਾ ਦਾ ਕਲਾਮ ਕੀ ਕਹਿੰਦਾ ਹੈ। ਉਪਦੇਸ਼ਕ 5 ਬਾਬ ਉਹਦੀ 1 ਆਇਤ। ਉਪਦੇਸ਼ਕ 5 ਬਾਬ ਉਹਦੀ 1 ਆਇਤ। ਗਿਣਤੀ ਲਿਖੀ ਹੋਈ ਹੈ, ਇੱਕ, ਦੋ। ਉਪਦੇਸ਼ਕ ਦੀ ਕਿਤਾਬ 5 ਬਾਬ ਉਹਦੀ 1 ਆਇਤ ਪੜ੍ਹਾਂਗੇ। ਹਾਂਜੀ।
ਪੜ੍ਹਦੀ। ਹਾਲੇਲੂਇਆ।
ਹਾਂਜੀ।
1:5 ਦੀ।
ਹਾਂਜੀ, 5 ਦੀ 1।
ਜਿਸ ਵੇਲੇ ਤੂੰ ਪਰਮੇਸ਼ਵਰ ਦੇ ਘਰ ਵਿੱਚ ਜਾਵੇਂ, ਹਾਂਜੀ, ਤਾਂ ਪੈਰ ਚੌਕਸੀ ਨਾਲ ਧਰ।
ਹਾਂ, ਕੀ ਕਹਿੰਦਾ ਯਹੋਵਾ ਦਾ ਕਲਾਮ? ਯਹੋਵਾ ਕੀ ਕਹਿ ਰਿਹਾ? ਕਹਿੰਦਾ ਜਦ ਵੀ ਤੂੰ ਯਹੋਵਾ ਦੀ ਹਜ਼ੂਰੀ ਵਿੱਚ ਜਾਵੇਂ ਤੇ ਕੀ ਰੱਖ? ਪੈਰ ਚੌਕਸੀ ਨਾਲ ਰੱਖ। ਪਰ ਅੱਜ ਮੇਰੇ ਭੈਣੋ, ਮੇਰੇ ਭਰਾਓ, ਅੱਜ ਹਜ਼ੂਰੀ ਨੂੰ ਅਸੀਂ ਏਦਾਂ ਹੀ ਲਿਆ ਹੋਇਆ ਹੈ ਕਿ ਇੱਥੇ ਕਿਹੜਾ ਖੁਦਾ ਵੇਖਣ ਡਿਆ, ਸ਼ੈਤਾਨੀ ਕਰ ਲੋ, ਪਾਪ ਕਰ ਲੋ, ਗੁਨਾਹ ਕਰ ਲੋ, ਜੋ ਕਰਨਾ ਕਰੋ, ਕੋਈ ਚੱਕਰ ਨਹੀਂ। ਹਾਲੇਲੂਇਆ। ਪਰ ਮੇਰੇ ਭੈਣੋ, ਮੇਰੇ ਭਰਾਓ, ਇੱਕ ਗੱਲ ਯਾਦ ਰੱਖਿਓ ਕਿ ਜੇਕਰ ਇਸ ਹਜ਼ੂਰੀ 'ਚ ਬੈਠ ਕੇ ਤੁਹਾਨੂੰ ਬਰਕਤ ਮਿਲ ਸਕਦੀ ਆ, ਇਸ ਹਜ਼ੂਰੀ 'ਚ ਬੈਠ ਕੇ ਤੁਹਾਨੂੰ ਸ਼ਰਾਪ ਵੀ ਮਿਲ ਸਕਦਾ ਹੈ। ਹਾਲੇਲੂਇਆ। ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਤੁਸੀਂ ਕਿਹੜੀ ਚੀਜ਼ ਲੈਣੀ ਹੈ। ਹਾਲੇਲੂਇਆ। ਇਸ ਕਰਕੇ ਅੱਜ ਦਾ ਟੌਪਿਕ ਮੇਰਾ ਇਹ ਹੈ ਕਿ ਯਹੋਵਾ ਦੀ ਹਜ਼ੂਰੀ 'ਚ ਬੈਠ ਕੇ ਤੁਸੀਂ ਗਲਤ ਕੰਮ ਨਾ ਕਰੋ। ਜ਼ਿਆਦਾਤਰ ਅੱਜ ਹੋ ਰਹੇ ਨੇ ਯਹੋਵਾ ਦੀ ਹਜ਼ੂਰੀ ਵਿੱਚ। ਯਹੋਵਾ ਦੀ ਹਜ਼ੂਰੀ ਨੂੰ ਕਈ ਲੋਕ ਸੀਰੀਅਸ ਹੀ ਨਹੀਂ ਲੈਂਦੇ। ਮੇਰੇ ਯਹੋਵਾ ਦੇ ਵਾਅਦੇ ਹਨ, ਮੇਰੇ ਯਿਸੂ ਦਾ ਵਾਅਦਾ ਹੈ ਕਿ ਜਿੱਥੇ ਦੋ ਜਾਂ ਤਿੰਨ ਮਿਲ ਕੇ ਮੇਰਾ ਨਾਮ ਲਓਗੇ, ਉਸ ਜਗ੍ਹਾ ਤੇ ਮੈਂ ਹਾਜ਼ਰ ਤੇ ਮੌਜੂਦ ਹਾਂ। ਫਿਰ ਤੁਸੀਂ ਕਿਉਂ ਭੁੱਲ ਜਾਂਦੇ ਹੋ ਕਿ ਸਾਡਾ ਯਿਸੂ ਵੀ ਇਸ ਜਗ੍ਹਾ ਤੇ ਹਾਜ਼ਰ ਹੈ, ਉਹਦੇ ਸਵਰਗਦੂਤ ਇਸ ਜਗ੍ਹਾ ਤੇ ਕੀ ਹਨ? ਹਾਜ਼ਰ ਹਨ। ਫਿਰ ਅਸੀਂ ਕਿਉਂ ਇਹ ਚੀਜ਼ ਨੂੰ ਭੁੱਲ ਜਾਂਦੇ ਹਾਂ?
ਮੇਰੇ ਭੈਣੋ, ਮੇਰੇ ਭਰਾਓ, ਉਹਨੇ ਇਹ ਗੱਲ ਨਹੀਂ ਕਹੀ ਕਿ ਵੱਡੇ ਕਰੂਸੇਡ ਹੋਣਗੇ ਜਾਂ ਵੱਡੀ ਭੀੜ ਹੋਏਗੀ ਤੇ ਉੱਥੇ ਹੀ ਮੈਂ ਆਵਾਂਗਾ। ਜਿਨ੍ਹਾਂ ਲੋਕਾਂ ਨੇ ਸੋਹਣੇ ਕੱਪੜੇ ਪਾਏ ਹੋਣਗੇ ਜਾਂ ਜਿਨ੍ਹਾਂ ਕੋਲ ਬਹੁਤ ਪੈਸਾ ਹੋਏਗਾ, ਉਹਨਾਂ ਦੇ ਕੋਲ ਹੀ ਆਵਾਂਗਾ। ਏਦਾਂ ਨਹੀਂ ਲਿਖਿਆ। ਲਿਖਿਆ ਹੈ, ਜਿੱਥੇ ਦੋ ਜਾਂ ਤਿੰਨ ਮਿਲ ਕੇ ਮੇਰਾ ਨਾਂ ਲਓਗੇ, ਉਸ ਜਗ੍ਹਾ ਤੇ ਮੈਂ ਹਾਜ਼ਰ ਹੋ ਜਾਂਦਾ ਹਾਂ। ਪਰ ਤੁਹਾਡੀ ਨੀਤ ਸਾਫ਼ ਹੋਣੀ ਚਾਹੀਦੀ ਹੈ, ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਹੈ, ਤੁਹਾਡਾ ਇਰਾਦਾ ਜਿਹੜਾ ਆ ਉਹ ਪੱਕਾ ਹੋਣਾ ਚਾਹੀਦਾ ਹੈ ਕਿ ਅੱਜ ਯਿਸੂ ਨੂੰ ਮਿਲ ਕੇ ਹੀ ਜਾਣਾ ਹੈ। ਫਿਰ ਕੀ ਕਹਿੰਦਾ? ਮੈਂ ਤੁਹਾਡੇ ਵਿੱਚ ਹਾਜ਼ਰ ਹਾਂ। ਕਹਿੰਦਾ, ਜ਼ਮੀਨ ਆਸਮਾਨ ਟਲ ਜਾਣਗੇ, ਪਰ ਮੇਰੇ ਕਹੇ ਹੋਏ ਵਚਨ ਕਦੇ ਵੀ ਨਹੀਂ ਟਲਣਗੇ। ਫਿਰ ਅਸੀਂ ਕਿਉਂ ਖੁਦਾ ਦੀ ਹਜ਼ੂਰੀ ਦੇ ਵਿੱਚ ਆਣ ਕੇ ਗਲਤ ਗਲਤ ਇੱਛਾਵਾਂ ਰੱਖਦੇ ਹਾਂ, ਮੇਰੇ ਭੈਣੋ ਭਰਾਵੋ? ਹਾਲੇਲੂਇਆ। ਤੇ ਜਿਹੜਾ ਕਰਦਾ ਆ, ਉਹਨੂੰ ਕਰਨ ਦਿਓ। ਉਹਨਾਂ ਵੱਲ ਵੇਖ ਕੇ ਤੁਸੀਂ ਆਪਣੇ ਜੀਵਨ ਨੂੰ ਖਰਾਬ ਨਾ ਕਰੋ। ਕਈ ਸਿਆਣੇ ਵੀ ਕਰਦੇ ਆ ਤੇ ਕਈ ਬੱਚੇ ਵੀ ਕਰਦੇ ਆ। ਕਹਿੰਦੇ, ਯਾਰ, ਉਹ ਵੀ ਤੇ ਕਰਨ ਡਿਆ, ਕੋਈ ਗੱਲ ਨਹੀਂ, ਅਸੀਂ ਵੀ ਕਰ ਲੈਂਦੇ ਆ। ਉਹ ਕਰਦਾ ਕਰੀ ਜਾਵੇ, ਪਰ ਮੇਰੇ ਭੈਣੋ, ਮੇਰੇ ਭਰਾਓ, ਤੁਸੀਂ ਨਾ ਕਰੋ। ਤੁਸੀਂ ਆਪਣੇ ਆਪ ਨੂੰ ਕੀ ਰੱਖੋ? ਸ਼ੁੱਧ ਰੱਖੋ, ਆਪਣੇ ਮਨ ਨੂੰ ਪਾਕ ਰੱਖੋ। ਔਰ ਜਿਸ ਹਜ਼ੂਰੀ 'ਚ ਬੈਠੇ ਹੋ, ਇਹ ਜ਼ਰੂਰ ਯਾਦ ਰੱਖੋ ਕਿ ਤੁਹਾਡੇ ਆਉਣ ਤੋਂ ਪਹਿਲਾਂ ਉਸ ਜਗ੍ਹਾ ਤੇ ਖੁਦਾ ਦਾ ਤਖਤ ਲੱਗ ਚੁੱਕਾ ਹੈ। ਹਾਲੇਲੂਇਆ। ਕਈ ਲੋਕ ਇਹੋ ਹੀ ਭੁੱਲ ਜਾਂਦੇ ਆ ਕਿ ਖੁਦਾ ਦਾ ਵਾਅਦਾ ਇੱਕ ਆ ਵੀ ਹੈਗਾ। ਹਾਲੇਲੂਇਆ। ਇੱਕ ਛੋਟੀ ਜਿਹੀ ਸਟੋਰੀ ਸੁਣਾਉਂਗਾ, ਫਿਰ ਤੁਹਾਨੂੰ ਵਚਨ ਦੇ ਵਿੱਚੋਂ ਪੜ੍ਹਾਵਾਂਗਾ। ਇੱਕ ਵਾਰੀ ਕੀ ਹੋਇਆ, ਇੱਕ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ। ਕੀ ਲੱਗ ਜਾਂਦੀ ਜੀ? ਇੱਕ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ। ਸਾਰੇ ਜਿਹੜੇ ਆ ਉੱਥੋਂ ਦੇ ਜਾਨਵਰ, ਪੰਛੀ, ਸਾਰੇ ਜੰਗਲ ਨੂੰ ਛੱਡ ਛੱਡ ਕੇ ਦੂਰ ਭੱਜੀ ਜਾਂਦੇ। ਜਿਹੜੀ ਸੇਫ ਜਗ੍ਹਾ ਸੀ, ਉਸ ਜਗ੍ਹਾ ਤੇ ਸਾਰੇ ਹੀ ਜਾਈ ਜਾਂਦੇ, ਜਾਈ ਜਾਂਦੇ, ਸਾਰੇ ਨਿਕਲ ਜਾਂਦੇ, ਸਮੁੰਦਰ ਦੇ ਕਿਨਾਰੇ ਤੇ ਪਹੁੰਚ ਜਾਂਦੇ ਤੇ ਅੱਗ ਜਿਹੜੀ ਆ ਜੰਗਲ ਨੂੰ ਤਬਾਹ ਹੀ ਕਰੀ ਜਾਂਦੀ। ਉੱਥੇ ਚੀਤਾ ਵੀ ਆ, ਸ਼ੇਰ ਵੀ ਆ, ਇਹ ਹਾਥੀ ਵੀ ਆ, ਹੋਰ ਪ੍ਰਕਾਰ ਪ੍ਰਕਾਰ ਦੇ ਜਾਨਵਰ ਆ ਜੀ। ਉੱਥੇ ਇੱਕ ਛੋਟੀ ਜਿਹੀ ਕੀ ਆ ਜੀ? ਚਿੜੀ ਆ। ਕੀ ਆ ਜੀ? ਚਿੜੀ। ਛੋਟੀ ਜਿਹੀ ਚਿੜੀ ਆ। ਉਹ ਕੀ ਕਰਨ ਡਈ ਆ? ਉਹ ਸਮੁੰਦਰ ਦੇ ਵਿੱਚੋਂ ਆਪਣੀ ਚੁੰਝ ਭਰ ਕੇ ਲਿਆਉਂਦੀ ਆ ਤੇ ਉੱਥੇ ਉਹਨਾਂ ਦੇ ਉੱਤੇ ਸੁੱਟ ਦਿੰਦੀ ਆ, ਅੱਗ ਦੇ ਉੱਤੇ, ਜੰਗਲ ਦੇ ਉੱਤੇ ਸੁੱਟੀ ਜਾਂਦੀ ਆ। ਕਾਫੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹ ਇਦਾਂ ਹੀ ਕਰੀ ਜਾਂਦੀ। ਜਦੋਂ ਕਰਨਾ ਸਟਾਰਟ ਕਰਦੀ ਆ ਤੇ ਜੰਗਲ ਦੇ ਜਿਹੜੇ ਦੂਸਰੇ ਜਾਨਵਰ ਆ, ਉਹਨੂੰ ਮਖੌਲ ਕਰਨ ਲੱਗ ਜਾਂਦੇ ਕਿ ਤੇਰੀ ਇੰਨੀ ਕੁ ਚੁੰਝ ਆ ਤੇ ਇੰਨੇ ਕੁ ਪਾਣੀ ਦੇ ਨਾਲ ਕਿੱਦਾਂ ਅੱਗ ਬੁਝੇਗੀ? ਕਿੱਦਾਂ ਤੂੰ ਅੱਗ ਬੁਝਾਏਗੀ? ਇਹ ਬੁਝਣੀ ਨਹੀਂ ਆ, ਬਲਕਿ ਇਹ ਹੋਰ ਫੈਲੀ ਜਾਣੀ ਆ।
ਹਾਲੇਲੂਇਆ। ਉਹਨੂੰ ਮਖੌਲ ਕਰ ਰਹੇ ਆ, ਕੀ ਕਰ ਰਹੀ ਆ ਤੂੰ, ਪਾਗਲ ਆ ਤੂੰ, ਜੇ ਆ ਤੂੰ, ਉਹ ਆ, ਉਹਨੂੰ ਗਲਤ ਗਲਤ ਬੋਲੀ ਜਾ ਰਹੇ ਆ। ਹਾਲੇਲੂਇਆ। ਪਰ ਉਹ ਸਵੇਰ ਤੋਂ ਸ਼ਾਮ ਪੈ ਜਾਂਦੀ, ਉਹ ਆਪਣਾ ਕੰਮ ਜਿਹੜਾ ਆ ਜਾਰੀ ਹੀ ਰੱਖਦੀ ਆ। ਜਦੋਂ ਵਿਚਾਰੀ ਥੱਕ ਜਾਂਦੀ, ਹੰਭ ਜਾਂਦੀ ਆ, ਫੇਰ ਆਣ ਕੇ ਉਹਨੂੰ ਜੰਗਲ ਦੇ ਜਾਨਵਰ ਮਖੌਲ ਕਰਨ ਲੱਗ ਜਾਂਦੇ ਕਿ ਹਾਂ ਵੀ ਦੱਸ, ਅੱਗ ਬੁਝ ਗਈ? ਬੁਝ ਗਈ, ਬੁਝਾ ਲਈ ਅੱਗ, ਹੈਂ? ਪਰ ਅੱਗੋਂ ਉਹਦਾ ਜਵਾਬ ਕੀ ਹੁੰਦਾ ਚਿੜੀ ਦਾ? ਕਹਿੰਦੀ, ਅੱਗ ਤੇ ਨਹੀਂ ਬੁਝੀ, ਅੱਗ ਕੀ ਨਹੀਂ ਬੁਝੀ, ਅੱਗ ਤੇ ਨਹੀਂ ਬੁਝੀ, ਪਰ ਜਦ ਵੀ ਇਸ ਅੱਗ ਦਾ ਜ਼ਿਕਰ ਹੋਵੇਗਾ ਤੇ ਉਸ ਜਗ੍ਹਾ ਤੇ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਮੇਰਾ ਨਾਮ ਜ਼ਰੂਰ ਆਵੇਗਾ। ਅੱਗ ਲਗਾਉਣ ਵਾਲਿਆਂ 'ਚ ਜਾਂ ਬੁਝਾਉਣ ਵਾਲਿਆਂ 'ਚ ਮੇਰਾ ਨਾਮ ਨਹੀਂ ਹੋਊਗਾ, ਪਰ ਅੱਗ ਬੁਝਾਉਣ ਵਾਲਿਆਂ 'ਚ ਮੇਰਾ ਨਾਮ ਜ਼ਰੂਰ ਆਏਗਾ ਕਿ ਹਾਂ, ਇੱਕ ਤੇ ਚਿੜੀ ਸੀ ਜਿਹਨੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਇਹ ਤੁਸੀਂ ਲਾਗੇ ਕੀ ਕਰ ਰਹੇ ਹੋ? ਤਮਾਸ਼ਾ ਦੇਖ ਰਹੇ ਹੋ। ਤੁਸੀਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਤੁਹਾਡਾ ਕਿਸੇ ਦਾ ਨਾਂ ਨਹੀਂ ਲੈਣਗੇ, ਪਰ ਜਦ ਵੀ ਇਸ ਅੱਗ ਦੇ ਬਾਰੇ ਜ਼ਿਕਰ ਹੋਏਗਾ, ਉਸ ਜਗ੍ਹਾ ਤੇ ਮੇਰਾ ਨਾਮ ਜ਼ਰੂਰ ਲਿਆ ਜਾਵੇਗਾ ਕਿ ਇਹ ਚਿੜੀ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਸੀ। ਹਾਲੇਲੂਇਆ। ਤੇ ਜਦ ਜਦ ਵੀ ਕੀ ਹੋਏਗਾ, ਜ਼ਿਕਰ ਹੋਏਗਾ, ਤੇ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਮੇਰਾ ਨਾਂ ਆਏਗਾ, ਅੱਗ ਲਗਾਉਣ ਵਾਲਿਆਂ ਦੇ ਵਿੱਚ ਨਾਂ ਮੇਰਾ ਨਹੀਂ ਆਏਗਾ। ਇਸੇ ਤਰ੍ਹਾਂ ਮੇਰੇ ਭੈਣੋ, ਮੇਰੇ ਭਰਾਓ, ਜਦ ਤੁਸੀਂ ਖੁਦਾ ਦੀ ਹਜ਼ੂਰੀ ਵਿੱਚ ਆ ਜਾਂਦੇ ਹੋ ਤੇ ਤੁਸੀਂ ਆਪਣੇ ਆਪ ਨੂੰ ਸ਼ੁੱਧ ਰੱਖੋ। ਤੁਸੀਂ ਆਪਣੇ ਜੀਵਨ ਨੂੰ ਦੇਖੋ ਕਿ ਤੁਹਾਡੇ ਕੋਲੋਂ ਕੋਈ ਗਲਤੀ ਨਾ ਹੋਵੇ, ਤੁਹਾਡੇ ਕੋਲੋਂ ਕੋਈ ਗੁਨਾਹ ਨਾ ਹੋਵੇ, ਕਿ ਕੱਲ੍ਹ ਨੂੰ ਜਦ ਖੁਦਾ ਦੀ ਹਜ਼ੂਰੀ ਲੱਗੇ, ਜਦ ਉਹਦਾ ਤਖਤ ਲੱਗੇ, ਤੇ ਉੱਥੇ ਤੁਹਾਡਾ ਨਾਮ ਅੱਗ ਲਗਾਉਣ ਵਾਲਿਆਂ ਵਿੱਚ ਨਹੀਂ, ਅੱਗ ਬੁਝਾਉਣ ਵਾਲਿਆਂ ਦੇ ਵਿੱਚ ਨਾਮ ਆਵੇ ਤੁਹਾਡਾ। ਇਸ ਜਗ੍ਹਾ ਤੇ ਮੇਰੇ ਭੈਣ, ਮੇਰੇ ਭਰਾਓ, ਜਦ ਖੁਦਾ ਦੀ ਹਜ਼ੂਰੀ ਲੱਗੇ ਤੇ ਉਹ ਇਹ ਗੱਲ ਕਹਿਣੀ ਚਾਹੀਦੀ ਆ ਕਿ ਨਹੀਂ, ਆਹ ਮੇਰਾ ਬੱਚਾ ਸੱਚਮੁੱਚ ਉਸ ਹਜ਼ੂਰੀ ਵਿੱਚ ਮੈਨੂੰ ਜਾਣਦਾ ਸੀ ਕਿ ਸੱਚਮੁੱਚ ਮੈਂ ਉਸ ਜਗ੍ਹਾ ਤੇ ਹਾਜ਼ਰ ਆ, ਮੌਜੂਦ ਆ, ਉੱਥੇ ਮੈਨੂੰ ਹਾਜ਼ਰ ਨਾਜ਼ਰ ਜਾਣਦਾ ਸੀ, ਇਹ ਇੰਨਾ ਵਿਸ਼ਵਾਸ ਕਰਦਾ ਸੀ। ਹਾਲੇਲੂਇਆ। ਉਸ ਜਗ੍ਹਾ ਤੇ ਯਹੋਵਾ ਇੰਨੀ ਗੱਲ ਕਹਿਣੀ ਚਾਹੀਦਾ ਹੈ। ਹਾਲੇਲੂਇਆ। ਪਰ ਅੱਜ ਮੇਰੇ ਭੈਣੋ, ਮੇਰੇ ਭਰਾਓ, ਸਾਰੇ ਉਹਨਾਂ ਚੀਜ਼ਾਂ ਵੱਲ, ਦੂਜਿਆਂ ਵੱਲ ਵੇਖ ਕੇ ਆਪਣੇ ਜੀਵਨ ਨੂੰ ਵੀ ਖਰਾਬ ਕਰੀ ਜਾ ਰਹੇ ਆ। ਹਾਲੇਲੂਇਆ। ਇਹ ਸਟੋਰੀ ਸੁਣਾਈ ਹੈ ਮੈਂ ਤੁਹਾਨੂੰ ਬਾਹਰੋਂ, ਹੁਣ ਸੁਣਾਉਣ ਜਾ ਰਿਹਾ ਜੋ ਬਾਈਬਲ ਦੇ ਵਿੱਚ ਲਿਖੀ ਹੈ। ਹਾਂਜੀ, ਦੇਖਾਂਗੇ ਅਸੀਂ ਕੱਢਾਂਗੇ ਮੱਤੀ ਦੀ ਕਿਤਾਬ 27 ਬਾਬ, ਉਹਦੀ 1 ਔਰ 2 ਹੈ।
ਅਗਲੇ ਦਿਨ ਜਦੋਂ ਅਜੇ ਬਹੁਤਾ ਸਵੇਰਾ ਹੀ ਸੀ, ਤਾਂ ਸਭ ਮਹਾਪੁਰੋਹਿਤ ਅਤੇ ਜਨਤਾ ਦੇ ਨੇਤਾਵਾਂ, ਹਾਂਜੀ, ਨੇ ਮਿਲ ਕੇ ਯਿਸੂ ਦੇ ਵਿਰੁੱਧ ਉਹਨਾਂ ਨੂੰ ਮਾਰਨ ਦੀਆਂ ਵਿਉਂਤਾਂ ਬਣਾਈਆਂ।
ਹਾਂਜੀ। ਹਾਂਜੀ।
ਉਹ ਯਿਸੂ ਨੂੰ ਬੇੜੀ ਪਾ ਕੇ, ਹਾਂਜੀ, ਲੈ ਗਏ। ਹਾਂਜੀ। ਅਤੇ ਪਿਲਾਤੁਸ ਰਾਜਪਾਲ ਨੂੰ ਸੌਂਪ ਦਿੱਤਾ।
ਹਾਂ, ਇੱਥੇ ਕਲਾਮ ਦੇ ਵਿੱਚ ਕੀ ਲਿਖਿਆ ਹੈ? ਕਿਹਨੂੰ ਸੌਂਪ ਦਿੱਤਾ ਜੀ? ਰਾਜੇ ਪਿਲਾਤੁਸ ਨੂੰ ਸੌਂਪ ਦਿੱਤਾ ਹੈ। ਪਰ ਮੇਰੇ ਭੈਣੋ, ਮੇਰੇ ਭਰਾਓ, ਇੱਥੇ ਕੀ ਹੋਇਆ? ਯਿਸੂ ਦੇ ਕੋਲੋਂ ਕੋਈ ਗੁਨਾਹ ਨਹੀਂ ਹੋਇਆ, ਕੋਈ ਪਾਪ ਨਹੀਂ ਕੀਤਾ, ਪਰ ਲੋਕਾਂ ਨੇ ਉਹਦੇ ਵਿਰੁੱਧ ਸ਼ੜਯੰਤਰ ਬਣਾਏ, ਵਿਉਂਤਾਂ ਰਲਾਈਆਂ, ਯੁਗਤਾਂ ਲੜਾਈਆਂ ਕਿ ਇਹ ਬੰਦਾ ਪਾਪੀ ਆ, ਇਹ ਤੇ ਗੁਨਾਹਗਾਰ ਆ, ਇਹ ਤੇ ਆਪਣੇ ਆਪ ਨੂੰ ਰਾਜਾ ਕਹਿੰਦਾ ਆ। ਉਹਨਾਂ ਨੇ ਜਾ ਕੇ ਰਾਜੇ ਨੂੰ ਕਹਿ ਦਿੱਤਾ ਕਿ ਇਹਦੇ ਕੋਲੋਂ ਸਾਨੂੰ ਕੀ ਆ, ਛੁਟਕਾਰਾ ਦਵਾ ਦੇ। ਤੇ ਰਾਜੇ ਕੋਲੋਂ ਯਿਸੂ ਨੂੰ ਲੈ ਗਏ। ਪਰ ਰਾਜਾ ਉੱਥੇ ਕੀ ਕਹਿ ਰਿਹਾ ਹੈ? ਕਹਿੰਦਾ, ਮੈਨੂੰ ਇਹਦੇ ਵਿੱਚ ਕੋਈ ਵੀ ਗੁਨਾਹ, ਇਹਦੇ ਵਿੱਚ ਕੋਈ ਵੀ ਐਬ ਨਹੀਂ ਲੱਭਾ। ਇਸ ਕਰਕੇ ਇਸ ਪਾਪ ਤੋਂ ਮੈਂ ਕੀ ਧੋ ਦੇਣਾ ਜੀ? ਹੱਥ ਧੋ ਦੇਣਾ ਜੀ। ਹਾਲੇਲੂਇਆ।
ਹਾਲੇਲੂਇਆ।
ਉਸ ਰਾਜੇ ਨੇ ਵੀ ਯਿਸੂ ਨੂੰ ਕੀ ਆ, ਨਿਰਦੋਸ਼ ਸਾਬਿਤ ਕਰ ਦਿੱਤਾ। ਪਰ ਕਹਿੰਦਾ ਕਿ ਜਿਹੜਾ ਤੁਸੀਂ ਇਹਨੂੰ ਕਰੂਸ ਤੇ ਚੜਾਉਣ ਦੀ ਮੰਗ ਕਰ ਰਹੇ ਹੋ, ਜੋ ਪਾਪ ਆਵੇ, ਜੋ ਵੀ ਸਜ਼ਾ ਮਿਲੇਗੀ, ਉਹ ਮੈਂ ਇਹ ਤੋਂ ਕੀ ਆ ਜੀ, ਬਲੀ ਆ। ਪਰ ਕਲੀਸਿਆ ਕੀ ਕਹਿ ਰਹੀ ਸੀ? ਲੋਕ ਉੱਥੇ ਕੀ ਕਹਿ ਰਹੇ ਨੇ ਕਿ ਹੇ ਰਾਜਾ, ਜਿਹੜਾ ਵੀ ਸ਼ਰਾਪ ਆਵੇ, ਤੂੰ ਸਾਡੇ ਤੇ ਆਉਣ ਦੇ, ਸਾਡੇ ਬੱਚਿਆਂ ਤੇ ਆਉਣ ਦੇ, ਪਰ ਤੂੰ ਇਹਨੂੰ ਕਰੂਸ ਦੇ। ਹਾਲੇਲੂਇਆ। ਅੱਜ ਮੇਰੇ ਭੈਣੋ, ਮੇਰੇ ਭਰਾਓ, ਜਦ ਵੀ ਅਸੀਂ ਇਤਿਹਾਸ ਪੜ੍ਹਦੇ ਹਾਂ, ਜਦ ਵੀ ਅਸੀਂ ਬਾਈਬਲ ਪੜ੍ਹਦੇ ਹਾਂ, ਅਸੀਂ ਉਸ ਰਾਜੇ ਨੂੰ ਕੀ ਮੰਨਦੇ ਹਾਂ? ਨਿਰਦੋਸ਼ ਮੰਨਦੇ ਹਾਂ, ਵਧੀਆ ਮੰਨਦੇ ਹਾਂ ਕਿ ਉਹਨੇ ਤੇ ਸਾਡੇ ਯਿਸੂ ਨੂੰ ਕੀ ਕਰ ਦਿੱਤਾ ਸੀ? ਆਜ਼ਾਦ ਕਰਤਾ, ਛੱਡ ਦਿੱਤਾ ਸੀ। ਪਰ ਲੋਕਾਂ ਨੇ ਕੀ ਕਿਹਾ ਆ ਕਿ ਇਹਨੂੰ ਕਰੂਸ ਹੀ ਦੇ। ਹਾਲੇਲੂਇਆ। ਅੱਜ ਉਹ ਸਾਡੀਆਂ ਨਿਗਾਹਾਂ ਦੇ ਵਿੱਚ ਕੀ ਮੰਨਿਆ ਜਾਂਦਾ ਕਿ ਰਾਜਾ ਕੀ ਸੀ ਜੀ? ਚੰਗਾ ਸੀ, ਵਧੀਆ ਸੀ ਰਾਜਾ ਤੇ ਛੱਡਣ ਨੂੰ ਤਿਆਰ ਸੀ, ਪਰ ਕਲੀਸਿਆ ਨਹੀਂ ਸੀ ਮੰਨਦੀ ਕਿ ਇਹ ਯਹੂਦੀਆਂ ਦਾ ਰਾਜਾ, ਇਹ ਏਦਾਂ ਆ, ਉਹ ਆ, ਇਹਨੇ ਇਹ ਪਾਪ ਕੀਤੇ ਆ, ਇਸ ਕਰਕੇ ਇਹਨੂੰ ਕਰੂਸ ਹੀ ਦਿਓ। ਉਹਨੇ ਆਪਣੇ ਹੱਥ ਉਸ ਪਾਪ ਦੇ ਵਿੱਚੋਂ, ਮੇਰੇ ਭੈਣੋ, ਮੇਰੇ ਭਰਾਓ, ਧੋ ਦਿੱਤੇ ਰਾਜੇ ਨੇ ਕਿ ਮੈਂ ਹੁਣ ਇਹਦੇ ਜੋ ਮੌਤ ਹੋਏਗੀ, ਜੋ ਕੋੜੇ ਵੱਜਣਗੇ, ਜੋ ਸਲੀਬ ਤੇ ਚੜ੍ਹੇਗਾ, ਇਹਦੀ ਸਜ਼ਾ ਮੈਨੂੰ ਨਹੀਂ ਮਿਲੇਗੀ। ਤੁਸੀਂ ਜੋ ਕਰ ਰਹੇ ਹੋ ਇਹਨੂੰ ਕਰੋ, ਮੈਂ ਤੁਹਾਡੇ ਹੀ ਹਵਾਲੇ ਸੌਂਪ ਦੇਣਾ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, ਸਾਨੂੰ ਵੀ ਇਮਾਨਦਾਰ ਰਹਿਣਾ ਚਾਹੀਦਾ ਯਹੋਵਾ ਦੀ ਹਜ਼ੂਰੀ ਵਿੱਚ।
ਹਾਲੇਲੂਇਆ। ਅੱਜ ਕੋਈ ਜੋ ਮਰਜ਼ੀ ਇੱਥੇ ਕਰਦਾ ਰਵੇ, ਪਰ ਤੁਸੀਂ ਇਮਾਨਦਾਰੀ ਦੇ ਨਾਲ ਯਹੋਵਾ ਦੀ ਮਹਿਮਾ ਕਰਿਆ ਕਰੋ। ਕਈ ਮੇਰੀਆਂ ਭੈਣਾਂ, ਕਈ ਮੇਰੇ ਭਰਾ ਬੜੀ ਰੂਹ ਦੇ ਨਾਲ ਇਸ ਜਗ੍ਹਾ ਤੇ ਮਹਿਮਾ ਕਰਦੇ ਆ। ਬੜਾ ਆਨੰਦ ਮਹਿਸੂਸ ਹੁੰਦਾ ਹੈ ਕਿ ਨਹੀਂ ਯਾਰ, ਚਲ ਕੋਈ ਤੇ ਹੈਗਾ ਜਿਹਨੂੰ ਪਤਾ ਕਿ ਯਹੋਵਾ ਇੱਥੇ ਹੈ, ਕੋਈ ਤੇ ਹੈਗਾ ਜਿਹੜਾ ਮਹਿਸੂਸ ਕਰ ਰਿਹਾ ਕਿ ਨਹੀਂ, ਸਾਡੇ ਆਉਣ ਤੋਂ ਪਹਿਲਾਂ ਯਿਸੂ ਇਸ ਜਗ੍ਹਾ ਤੇ ਆ ਚੁੱਕੇ ਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਇਹ ਤੁਹਾਡਾ ਵਿਸ਼ਵਾਸ ਹੀ ਆ ਮੇਰੇ ਭੈਣੋ, ਮੇਰੇ ਭਰਾਓ। ਜੇਕਰ ਵਿਸ਼ਵਾਸ ਕਰੋਗੇ ਯਿਸੂ ਇੱਥੇ ਆ ਤੇ ਉਹ ਹੈ। ਜੇਕਰ ਤੁਸੀਂ ਇਹ ਵਿਸ਼ਵਾਸ ਕਰੋਗੇ ਕਿ ਅੱਜ ਮੈਂ ਚੰਗੀ ਹੋ ਕੇ ਆਉਣਾ, ਅੱਜ ਮੈਂ ਚੰਗਾ ਹੀ ਹੋ ਕੇ ਆਉਣਾ, ਤੇ ਉਸ ਵਿਸ਼ਵਾਸ ਨੇ ਹੀ ਤੁਹਾਨੂੰ ਚੰਗਾ ਕਰਨਾ ਹੈ। ਹਾਲੇਲੂਇਆ। ਮੈਂ ਤੁਹਾਨੂੰ ਚੰਗਾ ਨਹੀਂ ਕਰਨਾ। ਮੇਰੇ ਭੈਣੋ, ਮੇਰੇ ਭਰਾਓ, ਮੱਤੀ ਉਹਦੀ 10 ਬਾਬ ਦੀ ਸ਼ਾਇਦ 10-12 ਆਇਤ ਆ, ਜਿਸ ਜਗ੍ਹਾ ਤੇ ਲਿਖਿਆ ਹੈ ਕਿ ਆਸ਼ੀਸ਼ ਜਿਹੜੀ ਯਹੋਵਾ ਦੇ ਦਾਸ ਦਿੰਦੇ ਹਨ, ਉਹਨੂੰ ਲੈਣੀ ਜਾਂ ਨਹੀਂ ਲੈਣੀ, ਇਹ ਘਰਦਿਆਂ ਤੇ ਡਿਪੈਂਡ ਕਰਦਾ ਹੈ। ਕਹਿੰਦਾ ਜੇਕਰ ਘਰ ਦੇ ਲਾਇਕ ਹੋਣਗੇ ਤੇ ਤੁਹਾਡੀ ਦਿੱਤੀ ਆਸ਼ੀਸ਼, ਤੁਹਾਡੀ ਦਿੱਤੀ ਸ਼ਾਂਤੀ ਉਹਨਾਂ ਤੇ ਠਹਿਰ ਜਾਵੇਗੀ। ਹਾਲੇਲੂਇਆ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, ਯਹੋਵਾ ਦੇ ਨਾਲ ਇਮਾਨਦਾਰ ਰਿਹਾ ਕਰੋ। ਕਿਸੇ ਵੱਲ ਵੇਖ ਕੇ ਆਪਣਾ ਜੀਵਨ ਨਾ ਖਰਾਬ ਕਰਿਆ ਕਰੋ। ਹਾਲੇਲੂਇਆ। ਇੱਕ ਲਾਸਟ ਆਇਤ ਪੜ੍ਹਾਂਗੇ, ਖਤਮ ਕਰਾਂਗੇ। ਰੋਮੀਆਂ ਦੀ ਕਿਤਾਬ 2 ਬਾਬ ਦੀ 6 ਔਰ 7 ਹੈ।
ਉਹ ਹਰ ਇੱਕ ਆਦਮੀ ਨੂੰ ਉਹਦੇ ਕੀਤੇ ਅਨੁਸਾਰ ਫਲ ਦੇਵੇਗਾ।
ਹਾਂਜੀ। ਹਾਂਜੀ।
ਜਿਹੜੇ ਲੋਕੀ ਧੀਰਜ ਨਾਲ ਭਲੇ ਕੰਮ ਕਰਦੇ ਹੋਏ ਵਡਿਆਈ, ਆਦਰ ਅਤੇ ਸਦੀਵੰਤਾ ਦੇ ਖੋਜ ਵਿੱਚ ਹਨ, ਉਹਨਾਂ ਨੂੰ ਉਹ ਅਨੰਤ ਜੀਵਨ ਪ੍ਰਦਾਨ ਕਰੇਗਾ।
ਹਾਂਜੀ। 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 ਹਾਂ, ਫਿਰ ਇੱਕ ਵਾਰ ਰਿਪੀਟ ਕਰੋ।
ਉਹ ਹਰ ਇੱਕ ਆਦਮੀ ਨੂੰ ਉਸ ਦੇ ਕੀਤੇ ਅਨੁਸਾਰ ਫਲ ਦੇਵੇਗਾ।
ਹਾਂਜੀ। ਹਾਂ, ਕਹਿੰਦਾ ਉਹਦੇ ਕੀਤੇ ਦੇ ਅਨੁਸਾਰ ਫਲ ਦੇਵੇਗਾ। ਹਰ ਇੱਕ ਆਦਮੀ ਨੂੰ, ਹਰ ਇੱਕ ਔਰਤ ਨੂੰ, ਹਰ ਇੱਕ ਇਨਸਾਨ ਨੂੰ ਉਹਦੇ ਕੀਤੇ ਦਾ ਫਲ ਮਿਲਣਾ ਹੈ। ਮੇਰੇ ਭੈਣੋ, ਮੇਰੇ ਭਰਾਓ, ਕਿਸੇ ਦਾ ਫਲ ਨਹੀਂ ਮਿਲਣਾ, ਉਹਦੇ ਕੀਤੇ ਦਾ ਹੀ ਮਿਲਣਾ ਹੈ। ਜੇ ਇਸ ਜਗ੍ਹਾ ਤੇ ਆਣ ਕੇ ਤੁਸੀਂ 60 ਮਿੰਟ ਯਹੋਵਾ ਨੂੰ ਦੇ ਰਹੇ ਹੋ, ਤੇ ਮੇਰਾ ਯਹੋਵਾ ਕਿਸੇ ਦਾ ਦੇਣਦਾਰ ਨਹੀਂ ਹੈ। ਮੇਰੇ ਭੈਣੋ, ਮੇਰੇ ਭਰਾਓ, ਮੇਰਾ ਯਹੋਵਾ ਕਿਸੇ ਦਾ ਵੀ ਦੇਣਦਾਰ ਨਹੀਂ ਹੈ। ਕੱਲ੍ਹ ਨੂੰ ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ, ਪਿਤਾ, ਮੈਂ ਤਾਂ ਤੇਰੀ ਹਜ਼ੂਰੀ 'ਚ ਜਾਂਦੀ ਸੀ, ਮੈਂ ਤੇਰੀ ਹਜ਼ੂਰੀ 'ਚ ਜਾਂਦਾ ਸੀ, ਮੈਨੂੰ ਤਾਂ ਮਿਲਿਆ ਹੀ ਕੱਖ ਨਹੀਂ, ਮੈਨੂੰ ਤਾਂ ਹਾਸਲ ਹੀ ਕੁਛ ਨਹੀਂ ਹੋਇਆ। ਮੇਰੇ ਭੈਣੋ, ਮੇਰੇ ਭਰਾਓ, ਤੁਸੀਂ ਕਿੰਨੇ ਕਿੰਨੇ ਵੱਡੇ ਐਕਸੀਡੈਂਟਾਂ ਤੋਂ ਬਚ ਜਾਂਦੇ ਹੋ, ਬਾਹਰ ਅੰਦਰ ਆਉਂਦੇ ਜਾਂਦੇ ਬਿਨਾਂ ਖੌਫ ਤੋਂ ਜਾਂਦੇ ਹੋ, ਉਸ ਟਾਈਮ ਤੇ ਮੇਰਾ ਯਹੋਵਾ ਤੁਹਾਡੇ ਨਾਲ ਹੁੰਦਾ ਹੈ। ਹਾਲੇਲੂਇਆ, ਹਾਲੇਲੂਇਆ। ਤੁਹਾਡੀਆਂ ਕੀਤੀਆਂ ਇਸ ਜਗ੍ਹਾ ਤੇ ਪ੍ਰਾਰਥਨਾਵਾਂ ਵਿਅਰਥ ਨਹੀਂ ਜਾਂਦੀਆਂ। ਮੇਰੇ ਭੈਣੋ, ਮੇਰੇ ਭਰਾਓ, ਤੁਹਾਡਾ ਇਹ ਫਲ ਇੱਥੇ ਵੀ ਮਿਲੇਗਾ ਤੇ ਤੁਹਾਨੂੰ ਉੱਥੇ ਵੀ। ਬਸ ਅੰਤਲੇ ਸਮੇਂ ਤੱਕ ਤੁਹਾਨੂੰ ਇਮਾਨਦਾਰ ਰਹਿਣਾ ਪੈਣਾ ਹੈ, ਫਿਰ ਹੀ ਅਸੀਂ ਉਸ ਜਗ੍ਹਾ ਤੇ, ਉਸ ਸਵਰਗ ਦੇ ਵਿੱਚ ਯਿਸੂ ਦੇ ਨਾਲ ਉਠਾਏ ਜਾਵਾਂਗੇ। ਹਾਲੇਲੂਇਆ। ਨੀਂਦ ਨਹੀਂ ਆ ਰਹੀ?
ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਵੋ, ਅੱਜ ਇਹ ਜ਼ਿੰਦਗੀ ਦੇ ਵਿੱਚ ਠਾਣ ਲਓ ਕਿ ਮੇਰੇ ਲਾਗੇ ਜੋ ਵੀ ਬੈਠਾ ਹੈ, ਭਾਵੇਂ ਸ਼ੈਤਾਨੀ ਕਰੇ, ਭਾਵੇਂ ਜੋ ਮਰਜ਼ੀ ਕਰੇ, ਪਰ ਮੈਂ ਉਹਦੇ ਵੱਲ ਵੇਖ ਕੇ ਆਪਣੇ ਜੀਵਨ ਨੂੰ ਖਰਾਬ ਨਹੀਂ ਕਰਨਾ। ਹਾਲੇਲੂਇਆ। ਉਹ ਜੋ ਮਰਜ਼ੀ ਕਰੀ ਜਾਏ, ਪਰ ਮੈਂ ਯਹੋਵਾ ਦੇ ਨਾਲ ਵਫਾਦਾਰ ਰਹਿਣਾ ਹੈ। ਮੈਂ ਮਹਿਮਾ ਕਰਨ ਵਾਸਤੇ ਆਇਆ ਤੇ ਮਹਿਮਾ ਹੀ ਕਰਾਂਗਾ, ਹੋਰ ਕੁਛ ਨਹੀਂ ਇਸ ਦੇ ਇਲਾਵਾ। ਹਾਲੇਲੂਇਆ। ਜੋ ਕਹੇਗਾ ਸੁਣਾਂਗਾ, ਦਿਲ 'ਚ ਰੱਖਾਂਗਾ ਤੇ ਉਹਦੇ ਮੁਤਾਬਿਕ ਆਪਣੇ ਜੀਵਨ ਨੂੰ ਚਲਾਵਾਂਗਾ। ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, ਯਹੋਵਾ ਨਾਲ ਇਮਾਨਦਾਰ ਰਿਹਾ ਕਰੋ। ਸਭ ਕੁਝ ਉਹੀ ਦੇਣ ਵਾਲਾ ਹੈ। ਹਾਲੇਲੂਇਆ। ਔਰ ਹਰ ਦਮ, ਹਰ ਵਕਤ ਤੁਹਾਨੂੰ ਦੇਖਦਾ ਰਹਿੰਦਾ ਹੈ। ਹਾਲੇਲੂਇਆ। ਅੱਜ ਦਾ ਵਚਨ ਪੜ੍ਹੇ ਸੁਣੇ ਜਾਣ ਤੇ ਆਸ਼ੀਸ਼ ਤੇ ਬਰਕਤ ਹੋਵੇ।